ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ lakhwinder Singh butta. ਅੱਜ ਆਪਾਂ ਖੜਾ ਧਨੌਲੇ ਮੰਡੀ ਦੇ ਵਿੱਚ। ਕਰਾਂ ਸਾਹਮਣੇ ਬਾਈ ਨੇ ਝੋਟੀ ਲੈ ਕੇ ਆਇਆ, ਤਿਆਰੀ ਤੁਰੀ ਝੋਟੀ ਦੀ ਚੰਗੀ ਆ, ਵਾਲ ਵੂਲ ਘੱਟ ਰੱਖੇ ਨੇ। ਬਾਈ ਤੋਂ ਡਿਟੇਲ ਲੈ ਕੇ ਦਿੰਨੇ ਆ, ਠੀਕ ਹੈ ਬਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਜੀ?
ਪਿੰਡ ਬੱਲੋ ਜੀ,
ਬੱਲੋ ਜੀ, ਆ ਰਾਮਪੁਰੇ ਕੋਲੇ।
ਰਾਮਪੁਰੇ ਕੋਲੇ ਜੀ।
ਤੇ ਬਾਈ ਦਾ ਪਿੰਡ ਬੱਲੋ ਰਾਮਪੁਰੇ। ਨਾਂ ਕੀ ਆ ਜੀ?
ਚੌ ਵੱਲੋਂ ਪੱਖੋ ਜੀ।
ਨਹੀਂ, ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਬਲਰਾਜ ਸਿੰਘ ਜੀ।
ਬਲਰਾਜ ਸਿੰਘ। ਵਪਾਰ ਦਾ ਕੰਮ ਆ ਬਾਈ?
ਨਹੀਂ ਜੀ, ਘਰੇਲੂ ਹੈ ਜੀ।
ਘਰੇਲੂ ਆ ਬਾਈ, ਘਰ ਦੀ ਪਾਲੀ ਹੋਈ ਆ?
ਹਾਂ ਜੀ, ਘਰ ਦੀ ਹੈ।
ਤੇ ਕਿਹੜਾ ਸੂਆ ਵੀਰੇ ਹੁਣ?
ਦੂਜਾ ਜੀ।
ਦੂਜਾ ਸੂਆ ਬਾਈ। ਤੇ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕਾ ਬਾਈ?
ਅਠਾਰਾਂ ਲੀਟਰ ਹੈ ਬਾਈ।
ਅਠਾਰਾਂ ਲੀਟਰ ਹੁਣ ਮੌਕੇ ਤੇ ਤਿਆਰ ਆ?
ਹਾਂ ਬਾਈ, ਜਮਾ ਤਿਆਰ ਹੈ।
ਕਹਿ ਕੇ ਦਿਨਾਂ ਦਾ ਸੂਆ ਜੀ?
ਹਾਂ ਜੀ।
ਸੂਆ ਕਹਿ ਕੇ ਦਿਨਾਂ ਦਾ?
ਸੂਆ ਹੋ ਗਏ ਬਾਈ ਵੀਹ ਵੀਹ ਬਾਈ ਦਿਨਾਂ ਦੇ ਨੇੜੇ ਤੇੜੇ ਹੋ ਗਏ।
ਵੀਹ ਬਾਈ ਦਿਨਾਂ ਦਾ ਜੀ। ਆਪਾਂ ਟੀਕੇ ਦੀ ਗੱਲ ਕਰੀਏ ਬਾਈ, ਕਿਹੜੇ ਟੀਕੇ ਦੀ ਆ?
ਟੀਕਾ ਨਹੀਂ ਯਾਰ ਮੇਰੇ ਚੇਤੇ ਐਵੇਂ ਆਪਾਂ ਝੂਠ ਮਾਰਦੇ।
ਹੈ ਨਹੀਂ ਧਿਆਨ ਚ?
ਨਹੀਂ।
ਇਹਦੀ ਮਾਂ ਦੀ ਗੱਲ ਕਰੀਏ, ਕਿੰਨਾ ਕੁ ਦੁੱਧ ਦਿੰਦੀ ਰਹੀ ਆ ਤੁਹਾਡੇ ਕੋਲ?
ਇਹਦੀ ਮਾਂ ਨੇ ਸਾਡੇ ਕੋਲ ਸਤਾਰਾਂ ਲੀਟਰ ਦੁੱਧ ਦਿੱਤਾ, ਘਰ ਦੀ ਉਹ ਸੀ।
ਘਰ ਦੀ ਉਹ ਸੀ।
ਹਾਂ।
ਤੇ ਬਾਈ ਕੀ ਰੇਟ ਕਰਦਾ ਹੁਣ?
ਰੇਟ ਇਹਦਾ ਬਾਈ ਦੋ ਪੱਚੀ।
ਦੋ ਪੱਚੀ ਕਰਦਾ?
ਹਾਂ।
ਜ਼ਿਆਦਾ ਨਹੀਂ ਕਰੀ ਜਾਂਦਾ ਬਾਈ?
ਨਹੀਂ ਨਹੀਂ, ਦੁੱਧ ਵਾਲੀ ਮੱਝ ਹੈ।
ਤੇ ਆਪਣਾ ਹੁਣ ਜਮੀ ਹਾਂ ਨਾ ਵੀ ਹੁਣ ਇਦੂ ਘੱਟ ਤਾਂ ਦੇਣੀ ਨਹੀਂ, ਮੋੜ ਕੇ ਲੈ ਜਾਂਗੇ ਫੇਰ।
ਦੋ ਦੋ ਘੱਟ ਨਹੀਂ ਦਿੰਦੇ ਬਾਈ।
ਦੋ ਤੋਂ ਘੱਟ ਨਹੀਂ। ਇੱਕ ਵਾਰੀ ਮੋਬਾਈਲ ਨੰਬਰ ਬੋਲਿਓ ਜੀ।
ਪਚੱਤਰ ਅੱਠ ਚੁਰਾਨਵੇਂ ਬਾਹਠ ਛੇ ਸੌ ਸੋਲਾਂ।
ਪਚੱਤਰ ਅੱਠ ਚੁਰਾਨਵੇਂ ਬਾਹਠ ਛੇ ਸੌ ਸੋਲਾਂ।
ਸੋਲਾਂ ਜੀ।
ਤੇ ਇੱਕ ਵਾਰੀ ਖੋਲ ਬਾਈ, ਆਪਾਂ ਖੋਲ ਕੇ ਦਿਖਾਉਣਾ ਜੀ। ਹੁਣ ਝੋਟੀ ਚੰਗੀ ਆ ਬਾਈ, ਕੱਦ ਕੁੱਦ ਚੰਗਾ ਤੇ ਪੂੰਛ ਦੇ ਵਿੱਚ ਹੋ ਸਕਦਾ ਚਾਰ ਪੰਜ ਵਾਲ ਵਾਈਟ ਹੋ ਸਕਦੇ ਨੇ, ਪਰ ਜੇ ਆਪਾਂ ਗੱਲ ਕਰੀਏ ਜੈਡ ਬਲੈਕ ਆ, ਬਾਈ ਨੇ ਵਾਲ ਵੂਲ ਘੱਟ ਰੱਖੇ ਨੇ, ਉਹਦੇ ਕਰਕੇ ਥੋੜੀ ਜਿਹੀ ਲਾਲੀ ਦਿਖਾਉਂਦੀ ਆ।
ਮਾੜਾ ਵੀਰ ਬਾਬਾ ਪਰੇ ਹੁਣ ਮਾੜਾ ਡਰਦੀ ਉਹ। ਇਹਦਾ ਕਿਤੇ ਘਰੋਂ ਵੀ ਨਹੀਂ ਬਾਹਰ ਕੱਢੇ। ਹੋਰ
ਸ਼ਿੰਗਾਰ ਸ਼ਿੰਗੂਰ ਕੇ ਬਾਈ ਚੰਗੀ ਲੱਗਿਆ।
ਜਾ ਵੀਰ,
ਬੱਲੋ ਪਿੰਡਾ, ਬੱਲੋ ਏਰੀਏ ਦੇ ਦੋਸਤੋ। ਦੇਖੋ ਝੋਟੀ ਜਦੋਂ ਖੁੱਲ ਕੇ ਤੁਰੀ ਆ ਬਾਈ, ਗੱਲ ਬਣਾ ਰੱਖੀ ਆ ਬਾਈ ਨੇ। ਜਿਵੇਂ ਬਾਈ ਕਹਿੰਦਾ ਘਰੇਲੂ ਆ, ਕਾਰੀਗਰਾਂ ਨੂੰ ਬਾਈ ਘੱਟ ਨਹੀਂ ਹੈਗਾ ਬਾਰਾ।
ਹਟ ਜਾ।
ਠੀਕ ਆ, ਝੋਟੀ ਦੀ ਗਰਦਨ ਗੁਰਦਨ ਦੇਖ ਸਕਦੇ ਹੋ ਤੁਸੀਂ। ਠੀਕ ਆ, ਬਹੁਤ ਚੰਗੀ ਝੋਟੀ ਆ, ਥਣ ਕੱਲਾ ਕੱਲਾ ਲੱਗਿਆ। ਬਾਈ ਕਹਿੰਦਾ ਹੁਣ ਅਠਾਰਾਂ ਕਿਲੋ ਦੁੱਧ ਤਿਆਰ ਆ। ਜੇ ਲੇਵੇ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਦੋਸਤੋ, ਮੈਂ ਨੇੜੇ ਕਰਕੇ ਦਿਖਾਉਣਾ, ਕੱਲਾ ਕੱਲਾ ਥਣ ਆ। ਦੋਸਤੋ, ਜਿਹੜਾ ਕੋਈ ਵੀਰ ਰੁਪਈਏ ਲਾਊਗਾ ਸਵਾਦ ਆ ਜੂ। ਬਾਈ ਕਹਿੰਦਾ ਅਠਾਰਾਂ ਕਿਲੋ ਦੁੱਧ ਤਿਆਰ ਆ। ਜੇ ਕਿਸੇ ਵੀਰ ਨੂੰ ਚੰਗੀ ਲੱਗਦੀ ਆ ਤੇ ਬਾਈ ਇਹਨੂੰ ਫੋਨ ਕਰ ਲਿਓ, ਮੋਬਾਈਲ ਨੰਬਰ ਲੈ ਕੇ ਦੇਵਾਂਗੇ ਤੁਹਾਨੂੰ। ਬਾਈ ਬੱਚਾ ਕੀ ਹੈ ਇਹਦਾ?
ਬੱਚਾ ਕੱਟਾ ਜੀ।
ਕੱਟਾ ਗਾ। ਤੇ ਬਾਈ ਇੱਕ ਵਾਰੀ ਮੋਬਾਈਲ ਨੰਬਰ ਤੇ ਐਡਰੈਸ ਬੋਲ ਦਿਓ, ਜੇ ਕਿਸੇ ਵੀਰ ਨੂੰ ਚੰਗੀ ਲੱਗਦੀ ਆ ਤੁਹਾਨੂੰ ਫੋਨ ਕਰਕੇ ਘਰੇ ਆਉਣਗੇ।
ਪਿੰਡ ਬੱਲੋ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ
ਚੌ ਵੱਲੋਂ ਬੋਲਦਾ ਜੀ ਹੁੰਦਾ ਇਹਨੂੰ।
ਹਾਂਜੀ ਹਾਂਜੀ।
ਤੇ ਨਾਮ ਬਲਰਾਜ ਸਿੰਘ ਹੈ ਜੀ।
ਮੋਬਾਈਲ ਨੰਬਰ ਬੋਲੋ ਬਾਈ।
ਪਚੱਤਰ ਅੱਠ ਚੁਰਾਨਵੇਂ ਜੀ ਬਾਹਠ ਛੇ ਸੌ ਸੋਲਾਂ।
ਪਚੱਤਰ ਅੱਠ ਚੁਰਾਨਵੇਂ ਬਾਹਠ ਜ਼ੀਰੋ ਸੋਲਾਂ। ਇੱਕ ਵਾਰੀ ਖੋਲ ਕੇ ਦਿਖਾ ਦੇ।
ਨਹੀਂ, ਛੇ ਸੌ ਸੋਲਾਂ ਜੀ।
ਛੇ ਸੌ ਸੋਲਾਂ।
ਹਾਂਜੀ।
ਇੱਕ ਵਾਰੀ ਖੋਲ ਕੇ ਦਿਖਾ ਦੇ ਬਾਈ ਦੁਬਾਰੇ। ਬੜੀ ਲੰਮੀ ਤੋਰ ਲਈ ਬਾਈ।
ਲੰਮੀ ਇਹ ਥੋੜਾ ਤਿਬਕਦੀ ਹੈ ਇਹਨਾਂ ਤੋਂ ਬੰਦਿਆਂ ਤੋਂ।
ਬਾਈ ਇਹ ਘਰੇਲੂ ਬੰਦੇ ਨੇ, ਠੀਕ ਆ ਗੱਲ। ਤੇ ਘਰੋਂ ਮੱਝ ਕੋਈ ਬੰਦਾ ਖਰੀਦਣ ਆਉਂਦਾ ਤਾਂ ਆਪਾਂ ਮੋਬਾਈਲ ਨੰਬਰ ਤੁਹਾਨੂੰ ਲੈ ਕੇ ਦਿੱਤਾ ਤੇ ਤੁਸੀਂ ਦੇਖ ਸਕਦੇ ਹੋ।
ਹੋਰ
ਬਾਈ ਕਹਿੰਦੇ ਦੋ ਪੱਚੀ ਮੁੱਲ ਕਰਦੇ ਆ।
ਖੜ ਜਾ,
ਝੋਟੀ ਡਰਦੀ ਆ ਥੋੜੀ ਜੀ। ਲੇਵੇ ਲੂਵੇ ਦੀ ਕੁਆਲਿਟੀ ਦੇਖ ਸਕਦੇ ਹੋ।
ਖੜ ਜਾ,
ਬੱਲੋ ਏਰੀਆ ਪਰ ਰਾਮਪੁਰ ਏਰੀਏ ਦੀ ਮੈਂਸ ਆ ਬਾਈ। ਤੇ ਗਰਦਨ ਗੁਰਦਨ ਦੀ ਕੁਆਲਿਟੀ ਤੁਸੀਂ ਸਿੰਗਾਂ ਦੀ ਤੇ ਜਮਾਂ ਜੈਡ ਬਲੈਕ ਝੋਟੀ ਆ ਦੋਸਤੋ।
ਖੜ ਜਾ, ਖੜ ਜਾ।
ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ। ਥੋੜੀ ਜਿਹੀ ਝੋਟੀ ਕੈਮਰੇ ਤੋਂ ਡਰਦੀ ਆ ਤੇ ਬੱਚੇ ਤੋਂ ਪਰਾਂ ਨਹੀਂ ਜਾਂਦੀ। ਅਠਾਰਾਂ ਵੀਹ ਦਿਨਾਂ ਦੀ ਸੂਈ ਹੋਈ ਆ। ਬਾਈ ਕਹਿੰਦੇ ਹੁਣ ਅਠਾਰਾਂ ਕਿਲੋ ਦੁੱਧ ਘਰੇ ਜੋਗ ਕੇ ਦੇ ਦਾਂਗੇ ਬਾਈ।